ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਤੇ। ਸੋ ਪੈਪਸੂ ਦੇ ਸੰਬੰਧੀ, ਜਾਣੀ ਕਿ ਸਾਡੀ ਸਿੱਖ ਸਟੇਟ ਸੰਬੰਧੀ ਦੋ ਵੀਡੀਓ ਤੁਸੀਂ ਪਹਿਲਾਂ ਸੁਣ ਚੁੱਕੇ ਹੋ ਤੇ ਤੀਜਾ ਭਾਗ ਤੁਹਾਡੇ ਰੂਬਰੂ ਕਰਨਾ ਅੱਜ। ਸੋ ਦੋਸਤੋ, ਪੈਪਸੂ ਉਹ ਸਿੱਖ ਹੋਮਲੈਂਡ ਸੀਗੀ ਜਿਹੜੀ 47 ਤੋਂ ਬਾਹਰ ਸਾਨੂੰ ਮਿਲੀ ਸੀਗੀ, ਸਿੱਖ ਸਟੇਟ ਜਿਹਦੇ ਵੀ ਸਾਰਾ ਕੁਝ ਸਿੱਖਾਂ ਦਾ ਸੀਗਾ, ਲੇਕਿਨ ਇਹ ਕਿੱਦਾਂ ਖਤਮ ਹੋਈ ਇਹ ਵੀ ਦੱਸਾਂਗੇ ਤੁਹਾਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਇਹ ਸਿੱਖ ਸਟੇਟ ਦੇ ਵਿੱਚ ਚੱਕਰਬਾਜ਼ੀ ਕਿੱਦਾਂ ਪੈਂਦੀ ਹੈ ਤੇ ਰਾਜ ਕਿਵੇਂ ਚੱਲਦਾ ਹੈ ਤੇ ਕਿਹਦਾ ਚੱਲਦਾ ਹੈ। ਸਾਰੀ ਗੱਲਬਾਤ ਸੁਣਨ ਵਾਲੀ, ਇੱਕ ਨਵਾਂ ਇਤਿਹਾਸ ਤੁਹਾਡੇ ਰੂਬਰੂ ਹੋਣ ਜਾ ਰਿਹਾ। ਸੋ ਵੀਡੀਓ ਨੂੰ ਸਾਰੀ ਸੁਣਨਾ ਤੇ ਅੱਗੇ ਵੀ ਸ਼ੇਅਰ ਕਰਨਾ। ਜਿਨ੍ਹਾਂ ਵੀਰਾਂ ਨੇ ਪਹਿਲੇ ਦੋ ਭਾਗ ਨਹੀਂ ਸੁਣੇ, ਉਹ ਲੜੀ ਜੋੜਨ ਲਈ ਪਿਛਲੀਆਂ ਵੀਡੀਓਜ਼ ਸੁਣ ਸਕਦਾ ਹੈ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਖ ਸਟੇਟ ਦੇ ਵਿੱਚ ਰਾਜ ਪ੍ਰਬੰਧ ਤੇ ਉਹਦੇ ਭਵਿੱਖ ਦੀ। ਪਟਿਆਲਾ ਯੂਨੀਅਨ ਦਾ ਰਾਜ ਪ੍ਰਬੰਧ ਨਵੀਆਂ ਲੀਹਾਂ ਉੱਤੇ ਚਲਾਉਣ ਦਾ ਯਤਨ ਕੀਤਾ ਜਾ ਰਿਹਾ। ਕੁੱਲ ਮਹਿਕਮੇ 8 ਨੇ। ਉਹਨਾਂ ਦੇ ਵਿੱਚ ਗ੍ਰਹਿ, ਮਾਲ, ਅਰਥ, ਪ੍ਰਦੇਸੀ, ਵਿੱਦਿਆ, ਕਾਨੂੰਨ, ਸਥਾਨਕ ਸਵਰਾਜ, ਖੇਤੀਬਾੜੀ, ਸਿਹਤ, ਰਿਕਾਨਜਾਤ, ਪੰਜਾਬੀ ਅਤੇ ਪਛੜੀਆਂ ਸ਼੍ਰੇਣੀਆਂ ਦੇ ਮਹਿਕਮੇ ਨੇ। ਪੁਲਿਸ, ਕਾਨੂੰਨ, ਜੇਲ੍ਹਾਂ ਅਤੇ ਪ੍ਰਕਾਸ਼ਨ ਦੇ ਕੰਮ ਗ੍ਰਹਿ ਵਿਭਾਗ ਦੇ ਅਧੀਨ ਹੈ। ਮਹਿਕਮਾ ਮਾਲ ਦੇ ਮਾਤਹਿਤ ਮਾਲੀਆ, ਨਜ਼ੂਲ, ਇਨਕਮ ਟੈਕਸ, ਮੁਰੱਬਾਬੰਦੀ, ਚੁੰਗੀ, ਆਬਕਾਰੀ, ਖੇਤੀਬਾੜੀ, ਜੰਗਲਾਤ, ਸ਼ਿਕਾਰ ਤੇ ਦਿਹਾਤ ਸੁਧਾਰ ਇਹ ਕੰਮ ਚੱਲਦੇ ਨੇ। ਸਿਹਤ, ਡਾਕ, ਤਾਰ, ਵਿੱਦਿਆ ਤੇ ਹਸਪਤਾਲਾਂ ਦੀ ਜ਼ਿੰਮੇਵਾਰੀ ਪ੍ਰਦੇਸੀ ਵਿਭਾਗ ਦੇ ਅਧੀਨ ਪੈਂਦੀ ਹੈ। ਅਰਥ ਵਿਭਾਗ ਹੈ ਜਿਹੜਾ, ਇਹ ਯੂਨੀਅਨ ਦੇ ਆਮਦਨ ਖਰਚ ਦੇ ਹਿਸਾਬ ਤੇ ਅਨੁਮਾਨ ਰੱਖਦਾ ਏ ਤੇ ਮਹਿਕਮਾ ਪੰਜਾਬੀ ਦਾ ਕੰਮ ਪੰਜਾਬੀ ਬੋਲੀ ਦੀ ਡਿਕਸ਼ਨਰੀ ਬਣਾਉਣਾ ਤੇ ਹੋਰ ਇੱਦਾਂ ਦੀਆਂ ਕਿਤਾਬਾਂ ਤਿਆਰ ਕਰਵਾਉਣ ਦਾ ਏ, ਜੋ ਯੂਨੀਅਨ ਦੇ ਹੋਰ ਮਹਿਕਮਿਆਂ ਦੀਆਂ ਲੋੜਾਂ ਨੂੰ ਪੂਰੀਆਂ ਕਰਦੀਆਂ ਨੇ। ਤਾਂ ਦੋਸਤੋ, ਪਿੰਡਾਂ ਦੀ ਜਨਤਾ, ਖਾਸ ਕਰਕੇ ਪੇਂਡੂ ਕਿਸਾਨਾਂ ਤੇ ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਨੂੰ ਉਭਾਰਨ ਲਈ ਯੂਨੀਅਨ ਸਰਕਾਰ ਵੱਲੋਂ ਯਤਨ ਕੀਤੇ ਜਾ ਰਹੇ ਨੇ। ਵਿੱਦਿਆ ਵਿਭਾਗ, ਖੇਤੀਬਾੜੀ, ਸਥਾਨਕ ਸਵਰਾਜ, ਪੰਜਾਬੀ ਤੇ ਪਛੜੀਆਂ ਸ਼੍ਰੇਣੀਆਂ ਵਿਭਾਗ ਵੱਲੋਂ ਇਸ ਕਾਰਜ ਨੂੰ ਸਿਰੇ ਚਾੜ੍ਹਨ ਲਈ ਕਈ ਅਗਾਂਹ ਵਧੂ ਪ੍ਰੋਗਰਾਮ ਬਣਾਏ ਗਏ ਨੇ, ਜਿਨ੍ਹਾਂ ਉੱਤੇ ਅਮਲ ਹੋਣ ਲੱਗ ਪਿਆ ਏ। ਇਹ ਤੋਂ ਇਲਾਵਾ ਪਾਕਿਸਤਾਨ ਵਿੱਚੋਂ ਆਏ ਦੁਖੀ ਘਰਾਣਿਆਂ ਨੂੰ ਮੁੜ ਤੋਂ ਵਸਾਉਣ ਲਈ ਜੋ ਅਦੁੱਤੀ ਕੰਮ ਇਸ ਯੂਨੀਅਨ ਦੇ ਮੁੜ ਵਸਾਊ ਵਿਭਾਗ ਨੇ ਕੀਤਾ ਏ, ਉਹ ਕਿਸੇ ਟੀਕਾ ਟਿੱਪਣੀ ਦਾ ਮੁਹਤਾਜ ਨਹੀਂ। ਇਸ ਤੋਂ ਇਸ ਯੂਨੀਅਨ ਦਾ ਭਵਿੱਖ ਬੜਾ ਉੱਜਲ ਦਿਸ ਰਿਹਾ ਏ। ਤਾਂ ਇਹ ਜਿਹੜੀ ਗੱਲਬਾਤ ਆਪਾਂ ਨੇ ਤੁਹਾਨੂੰ ਹੁਣੇ ਦੱਸੀ ਹੈ, ਇਹ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਵਾਲੇ ਲਿਖ ਰਹੇ ਹੈ। ਉਸ ਟਾਈਮ ਦੀ ਇਹਨਾਂ ਨੇ ਅੱਖੀਂ ਦੇਖਿਆ ਆਪਣਾ ਸਾਰਾ ਕੁਝ, ਜਾਣੀ ਕਿ ਇਹ ਉਹ ਹਵਾਲੇ ਨੇ ਜਿਹੜੇ ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਵੱਲੋਂ ਪਟਿਆਲੇ ਦੇ ਵਿੱਚ ਉਸ ਸਮੇਂ ਰਹਿੰਦਿਆਂ ਖੁਦ ਆਪਣੇ ਹੱਥੀਂ ਲਿਖੇ ਗਏ ਸੀ। ਜਾਣੀ ਕਿ ਬਾਬਾ ਪ੍ਰੇਮ ਸਿੰਘ ਦੀਆਂ ਲਿਖੀਆਂ ਹੋਈਆਂ ਅਖੀਰਲੀਆਂ ਲਾਈਨਾਂ ਇਸ ਯੂਨੀਅਨ ਦੇ ਬਹੁਤ ਹੀ ਚੰਗੇ ਭਵਿੱਖ ਦੀ ਕਾਮਨਾ ਕਰਦੀਆਂ ਨੇ।
ਇਹ ਉਸ ਇਤਿਹਾਸਕਾਰ ਦੀ ਕਾਮਨਾ ਹੈ ਜਿਹੜਾ ਖੁਦ ਪਟਿਆਲੇ ਵਿੱਚ ਰਹਿ ਰਿਹਾ ਸੀ ਤੇ ਜਿਹੜਾ ਆਪਣੀ ਨਵੀਂ ਬਣ ਰਹੀ ਸਟੇਟ ਨੂੰ ਤਨੋਂ ਮਨੋਂ ਪਸੰਦ ਕਰਦਾ ਸੀ। ਹੁਣ ਦੋਸਤੋ, ਜਿਵੇਂ ਕਿ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ ਕਿ ਇਹਦਾ ਪੈਪਸੂ ਨਾਂ ਜਿਹੜਾ ਬੜਾ ਹੀ ਅਜੀਬ ਕਿਸਮ ਦਾ ਸੀ। ਇਹ ਨਾ ਹੀ ਇਸ ਸਟੇਟ ਦੀ ਭੂਗੋਲਿਕਤਾ ਨੂੰ ਦਰਸਾਉਂਦਾ ਸੀ ਤੇ ਨਾ ਹੀ ਕਿਸੇ ਬੋਲੀ ਨੂੰ। ਅਸਲ ਦੇ ਵਿੱਚ ਇਹ ਨਾਂ ਅੰਗਰੇਜ਼ੀ ਦੇ ਵਿੱਚ ਇਸ ਤਰ੍ਹਾਂ ਸੀ, Patiala and East Punjab States Union. ਇਹਦੇ ਸ਼ਬਦਾਂ ਦੇ ਪਹਿਲੇ ਅੱਖਰਾਂ ਨੂੰ ਇਉਂ ਲਿਖ ਲਓ, ਸਿਰਫ ਦੂਜੇ ਸ਼ਬਦ ਐਂਡ ਨੂੰ ਛੱਡ ਕੇ ਪੈਪਸੂ ਅੰਗਰੇਜ਼ੀ ਦੇ ਇਹਨਾਂ ਪਹਿਲੇ ਵੱਡੇ ਅੱਖਰਾਂ ਨੂੰ ਉਸੇ ਤਰ੍ਹਾਂ ਹੀ ਪੜ੍ਹ ਲਓ ਤਾਂ ਇਹ ਪੈਪਸੂ ਬਣ ਜਾਂਦਾ। ਬਸ ਇਹ ਨਾਂ ਸੀ ਇਸ ਛੋਟੀ ਜਿਹੀ ਰਿਆਸਤੀ ਸਿੱਖ ਸਟੇਟ ਦਾ। ਇਹਦੇ ਵਿੱਚ ਕੁੱਲ 8 ਰਿਆਸਤਾਂ ਸਨ। 6 ਰਿਆਸਤਾਂ ਪੂਰੇ ਦਰਜੇ ਦੀਆਂ ਸਨ: ਪਟਿਆਲਾ, ਨਾਭਾ, ਜੀਂਦ, ਸੰਗਰੂਰ ਜਣੀ, ਫਰੀਦਕੋਟ, ਮਲੇਰਕੋਟਲਾ, ਕਪੂਰਥਲਾ, ਨਾਲਾਗੜ੍ਹ ਤੇ ਕਲਸੀਆਂ। ਇਹਨਾਂ ਵਿੱਚੋਂ ਸਿਰਫ ਪਟਿਆਲਾ, ਨਾਭਾ, ਜੀਂਦ, ਫਰੀਦਕੋਟ ਤੇ ਕਪੂਰਥਲਾ ਸਿੱਖ ਰਿਆਸਤਾਂ ਸੀ। ਮਲੇਰਕੋਟਲਾ ਮੁਸਲਿਮ ਤੇ ਨਾਲਾਗੜ੍ਹ ਹਿੰਦੂ ਰਿਆਸਤ ਸੀਗੀ। ਕਲਸੀਆਂ ਬਹੁਤ ਹੀ ਛੋਟੀ ਰਿਆਸਤ ਸੀ, ਪਰ ਇਹਦੇ ਰਾਜੇ ਸਿੱਖੀ ਦੇ ਵਿੱਚ ਪੂਰੇ ਤਰ੍ਹਾਂ ਨਿਪੁੰਨ ਸਨ। ਇਹ ਵੈਸੇ ਵੀ ਪੂਰੇ ਤੇਜ਼ ਤਰਾਰ ਸੀ। ਇਸੇ ਸਿੱਖੀ ਪਰਪੱਕਤਾ ਕਾਰਨ ਹੀ ਇਹ ਰਾਜੇ ਛੋਟੀ ਸਟੇਟ ਦੇ ਹੋਣ ਦੇ ਬਾਵਜੂਦ ਵੀ ਆਪਣੀ ਹੋਂਦ ਨੂੰ ਬਰਕਰਾਰ ਰੱਖਦੇ ਆ ਰਹੇ ਸਨ। ਸਰਦਾਰ ਅਜੀਤ ਸਿੰਘ ਲਾਡਵਾ ਕਲਸੀਆਂ ਦਾ ਹੀ ਰਾਜਾ ਸੀ, ਜਿਹਨੇ ਪਹਿਲੀ ਸਿੱਖ ਅੰਗਰੇਜ਼ ਜੰਗ ਸਮੇਂ ਬੱਦੋਵਾਲ ਦੀ ਲੜਾਈ ਦੇ ਵਿੱਚ ਅੰਗਰੇਜ਼ਾਂ ਦੇ ਛੱਕੇ ਛੁਡਾਤੇ ਸੀ। ਤਾਂ ਦੋਸਤੋ, ਰਾਜਸੀ ਹੋਂਦ ਰੱਖਣ ਵਾਲੀਆਂ ਰਿਆਸਤਾਂ ਸਿਰਫ ਦੋ ਹੀ ਸਨ। ਇਹ ਸਨ ਪਟਿਆਲਾ ਤੇ ਫਰੀਦਕੋਟ। ਦੋਵਾਂ ਵਿੱਚ ਇੱਟ ਖੜੱਕਾ ਚੱਲਦਾ ਆ ਰਿਹਾ ਸੀ। ਇਹ ਦੋਵੇਂ ਰਿਆਸਤਾਂ ਹੀ ਆਪਣੀ ਸਿੱਖੀ ਅਤੇ ਆਪਣੇ ਮਲਵਈ ਜੱਟ ਸੱਭਿਆਚਾਰ ਤੇ ਮਾਣ ਕਰਦੀਆਂ ਆ ਰਹੀਆਂ ਸਨ। ਸਮਝਿਆ ਜਾ ਸਕਦਾ ਕਿ ਜੇਕਰ ਫਰੀਦਕੋਟ ਰਿਆਸਤ ਪਟਿਆਲਾ ਰਿਆਸਤ ਜਿੱਡੀ ਵੱਡੀ ਹੁੰਦੀ ਤਾਂ ਫਰੀਦਕੋਟ ਦੇ ਮਹਾਰਾਜੇ ਨੇ ਜ਼ਰੂਰੀ ਹੀ ਮਹਾਰਾਜਾ ਪਟਿਆਲਾ ਨੂੰ ਢਾਹ ਲੈਣਾ ਸੀ, ਕਿਉਂਕਿ ਉਹਦੇ ਵਿੱਚ ਮਲਵਈ ਜੱਟ ਸੱਭਿਆਚਾਰ ਕੁਝ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਪਰ ਉਹਦੀ ਰਿਆਸਤ ਦੇ ਛੋਟੇ ਆਕਾਰ ਨੇ ਅਤੇ ਉਹਦੇ ਇਕੱਲਪੁਣੇ ਨੇ ਉਹਨੂੰ ਮਹਾਰਾਜਾ ਪਟਿਆਲਾ ਦੀ ਅਗਵਾਈ ਕਬੂਲਣ ਲਈ ਮਜਬੂਰ ਕਰਤਾ ਸੀ। ਪਟਿਆਲੇ ਨਾਲ ਬਾਕੀਆਂ ਸਾਰੀਆਂ ਹੀ ਰਿਆਸਤਾਂ ਸਨ, ਇਸ ਲਈ ਸਿੱਖ ਰਿਆਸਤਾਂ ਨੇ ਸਾਂਝੇ ਰੂਪ 'ਚ ਜਿਸ ਤਰ੍ਹਾਂ ਦਾ ਆਪਣਾ ਰਾਜਨੀਤਿਕ ਪ੍ਰਬੰਧ ਉਲੀਕ ਕੇ ਭਾਰਤ ਦੀ ਹੋਮ ਮਿਨਿਸਟਰੀ ਨੂੰ ਭੇਜਿਆ ਸੀ, ਉਹਨੂੰ ਕੇਂਦਰ ਵੱਲੋਂ ਪ੍ਰਵਾਨ ਕਰ ਲਿਆ ਗਿਆ ਸੀ। 6 ਰਿਆਸਤਾਂ ਦੇ ਮੁਖੀਆਂ ਦੀ ਇੱਕ ਪੱਕੀ ਕੌਂਸਲ ਬਣਾਈ ਗਈ ਸੀ। ਪਹਿਲੇ ਰਾਜ ਪ੍ਰਮੁੱਖ ਅਤੇ ਉਪ ਰਾਜ ਪ੍ਰਮੁੱਖ ਦੇ ਅਹੁਦੇ ਉਮਰ ਭਰ ਲਈ ਸਨ। ਇਹਨਾਂ ਦੀ ਮੌਤ ਉਪਰੰਤ ਰਾਜ ਪ੍ਰਮੁੱਖ ਦਾ ਅਹੁਦਾ ਤਾਂ ਖਾਨਦਾਨੀ ਰੂਪ ਮਾ ਜੱਦੀ ਹੋਣਾ ਸੀ, ਪਰ ਉਪ ਰਾਜ ਪ੍ਰਮੁੱਖ ਦਾ ਅਹੁਦਾ ਬਾਕੀ ਦੀਆਂ ਰਿਆਸਤਾਂ ਵਿੱਚ ਕਲਸੀਆਂ ਅਤੇ ਨਾਲਾਗੜ੍ਹ ਨੂੰ ਛੱਡ ਕੇ ਬਦਲਵੇਂ ਜਾਣੀ ਕਿ ਬਾਏ ਰੋਟੇਸ਼ਨ ਰੂਪ ਦੇ ਵਿੱਚ ਹੋਣਾ ਸੀ, ਕਿਉਂਕਿ ਭਾਰਤੀ ਰਾਜਾਂ ਦੇ ਵਿੱਚ ਵਿਧਾਨ ਸਭਾਈ ਚੋਣਾਂ ਫਰਵਰੀ 1946 ਦੀਆਂ ਹੋਈਆਂ ਸਨ।
ਪਰ 1946 ਵਿੱਚ ਰਿਆਸਤਾਂ ਬ੍ਰਿਟਿਸ਼ ਹਕੂਮਤ ਦੇ ਅਧੀਨ ਸਨ। ਅੰਗਰੇਜ਼ਾਂ ਦੇ ਸਮੇਂ ਰਿਆਸਤਾਂ 'ਚ ਚੋਣਾਂ ਨਹੀਂ ਹੁੰਦੀਆਂ ਸੀ। ਰਾਜੇ ਮਹਾਰਾਜੇ ਆਪਣੇ ਦਰਬਾਰੀ ਮੈਂਬਰਾਂ ਨੂੰ ਆਪਣੀ ਮਰਜ਼ੀ ਨਾਲ ਨਿਯੁਕਤ ਕਰਦੇ ਸੀ। ਇਸ ਲਈ ਪੈਪਸੂ ਯੂਨੀਅਨ ਦੀਆਂ ਰਿਆਸਤਾਂ ਵਿੱਚ ਵੀ 1946 ਵਿੱਚ ਕੋਈ ਚੋਣ ਨਹੀਂ ਸੀ ਹੋਈ। ਪੂਰਬੀ ਪੰਜਾਬ ਦੀ ਸਰਕਾਰ ਤਾਂ ਪੁਰਾਣੇ ਸਾਂਝੇ ਪੰਜਾਬ ਦੀ ਵਿਧਾਨ ਸਭਾ ਦੇ ਹਿੰਦੂ ਸਿੱਖ ਵਿਧਾਇਕਾਂ ਨੇ ਬਣਾ ਲਈ ਸੀ, ਜਿਨ੍ਹਾਂ ਦੀ ਗਿਣਤੀ 80 ਸੀਗੀ। ਪਰ ਪੈਪਸੂ ਦੀ ਨਵੀਂ ਸਰਕਾਰ ਕੇਵਲ ਰਾਜ ਪ੍ਰਮੁੱਖ ਮਹਾਰਾਜਾ ਯਾਦਵਿੰਦਰ ਸਿੰਘ ਦੀ ਮਰਜ਼ੀ ਨਾਲ ਬਣਨੀ ਸੀ। 15 ਜੁਲਾਈ 1948 ਨੂੰ ਪੈਪਸੂ ਦਾ ਉਦਘਾਟਨ ਹੋਣਾ ਸੀ। ਉਦਘਾਟਨ ਭਾਰਤ ਦੇ ਹੋਮ ਮਿਨਿਸਟਰ ਸਰਦਾਰ ਪਟੇਲ ਨੇ ਕਰਨਾ ਸੀ। 14 ਮਈ ਦੀ ਸ਼ਾਮ ਤੱਕ ਸਰਦਾਰ ਪਟੇਲ ਰੇਲ ਗੱਡੀ ਰਾਹੀਂ ਦਿੱਲੀ ਤੋਂ ਪਟਿਆਲੇ ਪਹੁੰਚ ਗਏ ਸੀ। ਪਟਿਆਲਾ ਸ਼ਹਿਰ ਇੱਕ ਨਵੀਂ ਵਿਆਹੀ ਦੁਲਹਨ ਵਾਂਗ ਸਜਾਇਆ ਗਿਆ ਸੀ। ਰਾਤ ਨੂੰ ਸਾਰੇ ਸ਼ਹਿਰ ਵਿੱਚ ਦੀਪਮਾਲਾ ਕੀਤੀ ਗਈ। ਸ਼ਰਨਾਰਥੀਆਂ ਦੇ ਕੈਂਪਾਂ ਵਿੱਚ ਹੱਦੋਂ ਵੱਧ ਮਠਿਆਈਆਂ ਅਤੇ ਭਾਂਤ-ਭਾਂਤ ਦੇ ਪਕਵਾਨ ਵਰਤਾਏ ਗਏ। ਕੈਂਪ ਵਿਚਲੇ ਸਾਰੇ ਸ਼ਰਨਾਰਥੀਆਂ ਨੂੰ ਨਵੇਂ ਬਸਤਰ ਬਣਵਾ ਕੇ ਦਿੱਤੇ ਗਏ ਸੀ, ਪਰ ਬਹੁਤੇ ਪਰਿਵਾਰ ਅਲਾਟ ਕੀਤੀਆਂ ਗਈਆਂ ਜ਼ਮੀਨਾਂ ਅਤੇ ਘਰਾਂ ਵਿੱਚ ਚਲੇ ਗਏ ਸਨ। ਪੈਪਸੂ ਦੀਆਂ ਸਰਕਾਰੀ ਨੌਕਰੀਆਂ ਵਿੱਚ ਸ਼ਰਨਾਰਥੀਆਂ ਨੂੰ ਪਹਿਲ ਦਿੱਤੀ ਜਾ ਰਹੀ ਸੀ। ਤਾਂ ਦੋਸਤੋ, 14 ਮਈ ਨੂੰ ਰੇਲਵੇ ਸਟੇਸ਼ਨ ਉੱਪਰ ਯੂਨੀਅਨ ਦੇ ਸਾਰੇ ਰਾਜੇ ਮਹਾਰਾਜਿਆਂ ਨੇ ਅਤੇ ਰਿਆਸਤੀ ਸਰਦਾਰਾਂ ਨੇ ਸਰਦਾਰ ਪਟੇਲ ਦਾ ਭਰਵਾਂ ਸਵਾਗਤ ਕੀਤਾ। ਮਹਾਰਾਜਾ ਪਟਿਆਲਾ ਆਪਣੀ ਆਲੀਸ਼ਾਨ ਕਾਰ ਵਿੱਚ ਸਰਦਾਰ ਪਟੇਲ ਨੂੰ ਬਿਠਾ ਕੇ ਲਿਆਇਆ। ਕਾਰ ਨੂੰ ਮਹਾਰਾਜਾ ਖੁਦ ਚਲਾ ਕੇ ਲਿਆਇਆ ਸੀ। ਸਟੇਸ਼ਨ ਤੋਂ ਲੈ ਕੇ ਮੋਤੀ ਬਾਗ ਮਹਿਲ ਤੱਕ ਸੜਕ ਦੇ ਦੋਵੇਂ ਪਾਸੇ ਖੜ੍ਹੇ ਲੋਕ ਸਰਦਾਰ ਪਟੇਲ ਦੇ ਕਾਫਲੇ ਉੱਪਰ ਫੁੱਲਾਂ ਦੀ ਵਰਖਾ ਕਰ ਰਹੇ ਸਨ। ਕੋਸ਼ਿਸ਼ ਕੀਤੀ ਗਈ ਸੀ ਕਿ ਉਦਘਾਟਨ ਸਮਾਰੋਹ ਦੇ ਸਮੇਂ ਹੀ, ਜਦੋਂ ਕਿ ਹੋਮ ਮਿਨਿਸਟਰ ਸਰਦਾਰ ਵੱਲਭ ਭਾਈ ਪਟੇਲ ਪੈਪਸੂ ਦੇ ਰਾਜ ਪ੍ਰਮੁੱਖ ਨੂੰ ਅਹੁਦੇ ਦੀ ਸਹੁੰ ਚੁਕਵਾਉਣ, ਉਸੇ ਸਮੇਂ ਹੀ ਨਵੇਂ ਪ੍ਰੀਮੀਅਰ ਯਾਨੀ ਕਿ ਮੁੱਖ ਮੰਤਰੀ ਨੂੰ ਅਤੇ ਉਹਦੇ ਮੰਤਰੀ ਮੰਡਲ ਨੂੰ ਵੀ ਸਹੁੰ ਚੁਕਵਾ ਦਿੱਤੀ ਜਾਵੇ। ਪਰ ਮੰਤਰੀ ਮੰਡਲ ਬਾਰੇ ਪਾਰਟੀਆਂ ਦੇ ਵਿੱਚ ਸਹਿਮਤੀ ਨਾ ਹੋ ਸਕਣ ਕਰਕੇ ਇਹ ਕੰਮ ਹੋ ਨਹੀਂ ਸਕਿਆ। ਫੇਰ ਸਰਦਾਰ ਪਟੇਲ ਦੇ ਕਹਿਣ ਤੇ ਹੀ ਮੁੱਖ ਮੰਤਰੀ ਅਤੇ ਮੰਤਰੀ ਮੰਡਲ ਦੇ ਬਣਾਉਣ ਦਾ ਕੰਮ ਛੱਡ ਦਿੱਤਾ ਗਿਆ ਸੀ ਤੇ ਇਕੱਲੇ ਰਾਜ ਪ੍ਰਮੁੱਖ ਨੂੰ ਹੀ ਅਹੁਦੇ ਦੀ ਸਹੁੰ ਚੁਕਾਉਣ ਦਾ ਸਮਾਗਮ ਕੀਤਾ ਗਿਆ। ਸਹੁੰ ਚੁੱਕ ਸਮਾਰੋਹ ਕਿਲ੍ਹਾ ਮੁਬਾਰਕ ਦੇ ਦਰਬਾਰ ਹਾਲ 'ਚ ਕੀਤਾ ਗਿਆ ਸੀ। ਦਰਬਾਰ ਹਾਲ ਵਿੱਚ ਸਿੱਖ ਸਰਦਾਰਾਂ, ਫੌਜੀ ਜਰਨੈਲਾਂ ਦੇ ਨਾਲ-ਨਾਲ ਕੇਂਦਰੀ ਮੰਤਰੀ ਮੰਡਲ ਦੇ ਰੱਖਿਆ ਮੰਤਰੀ ਸਰਦਾਰ ਬਲਦੇਵ ਸਿੰਘ, ਪੰਜਾਬ ਦਾ ਮੁੱਖ ਮੰਤਰੀ ਸ਼੍ਰੀ ਗੋਪੀ ਚੰਦ ਭਾਰਗਵ, ਪੰਜਾਬ ਦੇ ਵਜ਼ੀਰ ਸਵਰਨ ਸਿੰਘ, ਈਸ਼ਰ ਸਿੰਘ ਮਝੈਲ, ਪ੍ਰਤਾਪ ਸਿੰਘ ਕੈਰੋਂ, ਊਧਮ ਸਿੰਘ ਨਾਗੋਕੇ, ਕਰਨਲ ਰਘਬੀਰ ਸਿੰਘ ਤੇ ਰਿਆਸਤਾਂ ਦੇ ਹੋਰ ਰਾਜੇ ਮਹਾਰਾਜੇ ਆਪੋ ਆਪਣੇ ਅਧਿਕਾਰੀਆਂ ਨਾਲ ਪਹੁੰਚੇ ਹੋਏ ਸੀ। ਲੋਕ ਸੇਵਕ ਸਭਾ ਦੇ ਸਾਰੇ ਅਹੁਦੇਦਾਰ ਅਤੇ ਮੁਖੀ ਵਰਕਰ ਵੀ ਪਹੁੰਚੇ ਹੋਏ ਸਨ। ਦਰਬਾਰ ਹਾਲ ਦੇ ਬਾਹਰ ਪਰ ਕਿਲ੍ਹਾ ਮੁਬਾਰਕ ਦੇ ਅੰਦਰਲੇ ਖੁੱਲ੍ਹੇ ਵਿਹੜਿਆਂ 'ਚ ਮਠਿਆਈਆਂ ਵੰਡੀਆਂ ਜਾ ਰਹੀਆਂ ਸਨ। ਸਮੁੱਚਾ ਕਿਲ੍ਹਾ ਮੁਬਾਰਕ ਅੰਦਰੋਂ ਤੇ ਬਾਹਰੋਂ ਇੱਕ ਦੁਲਹਨ ਵਾਂਗ ਸਜਾਇਆ ਹੋਇਆ ਸੀ।
ਪਰ ਇਸ ਸਹੁੰ ਚੁੱਕ ਸਮਾਗਮ ਵਿੱਚ ਨਾ ਕੋਈ ਅਕਾਲੀ ਸ਼ਾਮਲ ਹੋਇਆ ਸੀ, ਨਾ ਹੀ ਕੋਈ ਪਰਜਾ ਮੰਡਲੀਆਂ ਸ਼ਾਮਲ ਹੋਇਆ ਸੀ ਤੇ ਹਾਲਾਂਕਿ ਮਾਸਟਰ ਤਾਰਾ ਸਿੰਘ ਤੇ ਪ੍ਰੀਤਮ ਸਿੰਘ ਗੁੱਜਰਾਂ ਨੂੰ ਬਕਾਇਆ ਸੱਦਾ ਪੱਤਰ ਭੇਜੇ ਗਏ ਸੀ। ਉਦਘਾਟਨੀ ਸਮਾਗਮ ਦੀ ਸ਼ੁਰੂਆਤ ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਅਰਦਾਸ ਕਰਕੇ ਕੀਤੀ। ਉਪਰੰਤ ਹੋਮ ਮਿਨਿਸਟਰ ਸਰਦਾਰ ਪਟੇਲ ਨੇ ਮਾਈਕ ਤੇ ਪਹੁੰਚ ਕੇ ਮਹਾਰਾਜਾ ਯਾਦਵਿੰਦਰ ਸਿੰਘ ਨੂੰ ਬੁਲਾਉਂਦਿਆਂ ਕਿਹਾ ਸੀ ਕਿ ਹੁਣ ਪੈਪਸੂ ਦੇ ਰਾਜ ਪ੍ਰਮੁੱਖ ਮਹਾਰਾਜਾ ਯਾਦਵਿੰਦਰ ਸਿੰਘ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ। ਮਹਾਰਾਜਾ ਸਾਹਿਬ ਨੇ ਅਹੁਦੇ ਦੀ ਸਹੁੰ ਚੁੱਕੀ ਤੇ ਕੇਂਦਰੀ ਸਰਕਾਰ ਦਾ ਧੰਨਵਾਦ ਕੀਤਾ। ਉਪਰੰਤ ਸਰਦਾਰ ਪਟੇਲ ਨੇ ਭਾਸ਼ਣ ਦਿੱਤਾ ਤੇ ਮਹਾਰਾਜਾ ਸਾਹਿਬ ਦੀ ਭਰਪੂਰ ਪ੍ਰਸ਼ੰਸਾ ਕਰਦਿਆਂ ਹੋਇਆਂ ਕਿਹਾ ਕਿ ਪੈਪਸੂ ਅਸਲ ਦੇ ਵਿੱਚ ਇਹਨਾਂ ਰਿਆਸਤਾਂ ਦੇ ਮਹਾਰਾਜਿਆਂ ਵੱਲੋਂ, ਖਾਸ ਕਰਕੇ ਮਹਾਰਾਜਾ ਪਟਿਆਲਾ ਵੱਲੋਂ ਕੌਮੀ ਏਕਤਾ 'ਚ ਪਾਏ ਗਏ ਉਹਨਾਂ ਦੇ ਭਰਪੂਰ ਯੋਗਦਾਨ ਲਈ ਤੇ ਪੱਛਮੀ ਪੰਜਾਬ ਵਿੱਚੋਂ ਉੱਜੜ ਕੇ ਆਏ ਸ਼ਰਨਾਰਥੀਆਂ ਨੂੰ ਜੰਗੀ ਪੱਧਰ 'ਤੇ ਸੰਭਾਲਣ ਲਈ ਤੇ ਉਹਨਾਂ ਦੇ ਮੁੜ ਵਸੇਵੇ ਲਈ ਕੀਤੀਆਂ ਗਈਆਂ ਸੇਵਾਵਾਂ ਦਾ ਫਲ ਹੈ। ਤੇ ਪੈਪਸੂ ਭਾਰਤੀ ਯੂਨੀਅਨ ਵਿੱਚ ਸਿੱਖਾਂ ਲਈ ਉਹਨਾਂ ਦਾ ਆਪਣਾ ਹੋਮਲੈਂਡ ਹੈ ਤੇ ਆਪਣੀ ਸਿੱਖ ਸਟੇਟ ਹੈ। ਉਹਨਾਂ ਨੂੰ ਉਮੀਦ ਹੈ ਕਿ ਮਹਾਰਾਜਾ ਸਾਹਿਬ ਹੋਰ ਵੀ ਵਧੇਰੇ ਜ਼ੋਰ ਨਾਲ ਆਪਣੇ ਪੈਪਸੂ ਦੀ ਅਤੇ ਆਪਣੇ ਦੇਸ਼ ਭਾਰਤ ਦੀ ਸੇਵਾ ਕਰਨਗੇ। ਹੁਣ ਸਹੁੰ ਚੁੱਕ ਸਮਾਗਮ ਦੇ ਪਿੱਛੋਂ ਮਹਾਰਾਜਾ ਯਾਦਵਿੰਦਰ ਸਿੰਘ ਨੇ ਪੈਪਸੂ ਦੇ ਉਪ ਰਾਜ ਪ੍ਰਮੁੱਖ ਨੂੰ ਅਹੁਦੇ ਦੀ ਸਹੁੰ ਚੁਕਵਾਈ ਔਰ ਇਹ ਕਪੂਰਥਲਾ ਰਿਆਸਤ ਦੇ ਮਹਾਰਾਜਾ ਜਗਜੀਤ ਸਿੰਘ ਸੀ। ਦੋਵੇਂ ਹੀ ਰਾਜ ਪ੍ਰਮੁੱਖ ਤੇ ਉਪ ਰਾਜ ਪ੍ਰਮੁੱਖ ਨੇ ਉਮਰ ਭਰ ਲਈ ਰਹਿਣਾ ਸੀ। ਮਹਾਰਾਜਾ ਪਟਿਆਲਾ ਦਾ ਇਹ ਅਹੁਦਾ ਜੱਦੀ ਸੀ, ਮਤਲਬ ਕਿ ਉਹਦੀ ਮੌਤ ਤੋਂ ਬਾਅਦ ਉਹਦੇ ਵੱਡੇ ਪੁੱਤਰ ਨੇ ਪੈਪਸੂ ਦਾ ਰਾਜ ਪ੍ਰਮੁੱਖ ਬਣਨਾ ਸੀਗਾ, ਪਰ ਉਪ ਰਾਜ ਪ੍ਰਮੁੱਖ ਦੀ ਮੌਤ ਤੋਂ ਬਾਅਦ ਇਹ ਅਹੁਦਾ ਜੱਦੀ ਨਹੀਂ ਸੀ ਰਹਿਣਾ। ਉਹਨਾਂ ਤੋਂ ਬਾਅਦ ਇਸ ਅਹੁਦੇ ਉੱਪਰ ਵਾਰੋ-ਵਾਰੀ ਬਾਏ ਰੋਟੇਸ਼ਨ ਦੂਜੇ ਮਹਾਰਾਜਿਆਂ ਨੇ ਬਿਰਾਜਮਾਨ ਹੋਣਾ ਸੀ। ਇਹ ਪੈਪਸੂ ਸਟੇਟ ਸੀਗੀ ਦੋਸਤੋ, ਜਿਹਦੀ ਆਬਾਦੀ 35 ਲੱਖ ਸੀ। ਇਹਦੇ ਵਿੱਚ ਸਿੱਖ ਬਹੁ ਗਿਣਤੀ ਵਿੱਚ ਸਨ। ਇਹ ਬਹੁ ਗਿਣਤੀ ਤਾਂ 1941 ਦੀ ਮਰਦਮਸ਼ੁਮਾਰੀ ਅਨੁਸਾਰ ਸੀ। ਇਸ ਤੋਂ ਉਪਰੰਤ 7 ਸਾਲ ਹੋਰ ਬੀਤ ਗਏ ਸੀ। ਇਹਨਾਂ 7 ਸਾਲਾਂ ਦੇ ਵਿੱਚ ਵੀ ਆਬਾਦੀ ਹੋਰ ਵਧੀ ਸੀ ਔਰ 1947 ਦੀ ਵੰਡ ਦੇ ਅਨੁਸਾਰ ਇਹਨਾਂ ਰਿਆਸਤਾਂ 'ਚ ਕੋਈ 10 ਲੱਖ ਸ਼ਰਨਾਰਥੀ ਪਹੁੰਚ ਗਿਆ ਸੀ। ਇਹਨਾਂ ਵਿੱਚ ਵੀ ਬਹੁਤੀ ਗਿਣਤੀ ਸਿੱਖਾਂ ਦੀ ਹੋ ਸੀ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੈਪਸੂ ਦੀ ਬਣਤਰ ਸਮੇਂ 1948 'ਚ ਪੈਪਸੂ ਦੀ ਕੁੱਲ ਆਬਾਦੀ 50 ਲੱਖ ਤੋਂ ਵੀ ਉੱਪਰ ਸੀਗੀ। ਇਹਦੇ ਵਿੱਚ 60% ਸਿੱਖ ਆਬਾਦੀ ਸੀ। ਇਸ ਤਰ੍ਹਾਂ ਭਾਰਤੀ ਯੂਨੀਅਨ ਦੇ ਵਿੱਚ ਪੈਪਸੂ ਇੱਕ ਬਹੁਤ ਹੀ ਵਧੀਆ ਸਿੱਖ ਸਟੇਟ ਸੀਗੀ। ਬੇਸ਼ੱਕ ਪੈਪਸੂ ਦਾ ਕੁੱਲ ਖੇਤਰਫਲ 10,000 ਵਰਗ ਮੀਲ ਸੀਗੀ, ਯਾਨੀ ਕਿ 16,000 ਵਰਗ ਕਿਲੋਮੀਟਰ ਸੀ। ਇਸ ਵਿੱਚ ਵਰਤਮਾਨ ਜਿਹੜਾ ਹੁਣ ਦਾ ਹਰਿਆਣੇ ਵਾਲਾ ਪੰਜੌਰ ਗਾਰਡਨ, ਹਿਮਾਚਲ ਪ੍ਰਦੇਸ਼ ਦਾ ਕੰਡਾ ਘਾਟ ਤੋਂ ਲੈ ਕੇ ਚੈਲ ਤੱਕ ਦਾ ਅੱਤ ਖੂਬਸੂਰਤ ਠੰਡਾ ਪਹਾੜੀ ਖੇਤਰ ਵੀ ਸੀਗਾ। ਦੋਸਤੋ, ਤਕਰੀਬਨ ਸਾਰਾ ਮਾਲਵਾ ਤੇ ਬਾਂਗਰ ਦਾ ਇਲਾਕਾ ਇਹਦੇ ਵਿੱਚ ਆਉਂਦਾ ਸੀ। ਹੁਣ ਪੈਪਸੂ ਦੇ ਬਰਾਬਰ ਪੰਜਾਬ ਦੀ ਨਵੀਂ ਸਥਾਪਤੀ ਨੂੰ ਦੇਖੋ। ਪੰਜਾਬ ਦਾ ਨਵਾਂ ਗਵਰਨਰ ਚੰਦੂ ਲਾਲ ਤ੍ਰਿਵੇਦੀ ਸੀ ਤੇ ਨਵਾਂ ਮੁੱਖ ਮੰਤਰੀ ਗੋਪੀ ਚੰਦ ਭਾਰਗੋ ਸੀ। ਉਹਦੇ ਮੰਤਰੀ ਮੰਡਲ ਵਿੱਚ 3 ਹਿੰਦੂ ਮੰਤਰੀ ਸਨ ਤੇ 2 ਸਿੱਖ ਮੰਤਰੀ ਸੀ।
ਸਰਵਰਨ ਸਿੰਘ ਅਤੇ ਈਸ਼ਰ ਸਿੰਘ ਮਝੈਲ। ਇਹਨਾਂ ਦੋਹਾਂ 'ਚ ਅਕਾਲੀ ਕੋਈ ਵੀ ਨਹੀਂ ਸੀ, ਜਦੋਂ ਕਿ 15 ਅਗਸਤ 1947 ਨੂੰ ਹੀ 23 ਅਕਾਲੀ ਵਿਧਾਇਕਾਂ ਵਿੱਚੋਂ 15 ਵਿਧਾਇਕ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਮਾ ਸ਼ਾਮਲ ਹੋ ਗਏ ਸੀ। ਬਾਕੀ ਬਚੇ 8 ਵਿਧਾਇਕ, ਇਹ ਵੀ ਮਾਸਟਰ ਤਾਰਾ ਸਿੰਘ ਦੀਆਂ ਅੱਖਾਂ ਨਾਲ ਅੱਖਾਂ ਨਹੀਂ ਮਿਲਾਉਂਦੇ ਸੀ। ਇਹ ਵੀ ਆਨੀ ਬਹਾਨੀ ਕਾਂਗਰਸ ਵਿੱਚ ਜਾਣ ਦੀਆਂ ਤਿਆਰੀਆਂ ਕਰ ਰਹੇ ਸਨ। ਉਸ ਸਮੇਂ ਪੰਜਾਬ ਦੇ ਵਿੱਚ 35% ਦੇ ਕਰੀਬ ਸਿੱਖ ਆਬਾਦੀ ਸੀ, ਜਦੋਂ ਕਿ 65% ਹਿੰਦੂ ਆਬਾਦੀ ਸੀ। ਮਤਲਬ ਕਿ ਨਵੇਂ ਪੂਰਬੀ ਪੰਜਾਬ ਵਿੱਚ ਵੀ ਸਿੱਖ ਘੱਟ ਗਿਣਤੀ ਵਿੱਚ ਸਨ। ਪੰਜਾਬ ਦੀ ਸਰਕਾਰ ਪੂਰੀ ਤਰ੍ਹਾਂ ਹਿੰਦੂ ਕਾਂਗਰਸ ਸਰਕਾਰ ਸੀ। ਕੀ ਖੱਟਿਆ ਸੀ ਸਿੱਖ ਅਕਾਲੀ ਲੀਡਰਸ਼ਿਪ ਨੇ? ਘੱਟੋ ਘੱਟ ਇਸ ਵੰਡ ਤੋਂ ਪਹਿਲਾਂ ਕਾਂਗਰਸ ਨਾਲ ਇਹ ਸਮਝੌਤਾ ਤਾਂ ਕੀਤਾ ਹੀ ਜਾ ਸਕਦਾ ਸੀ ਕਿ ਨਵੇਂ ਪੰਜਾਬ ਦਾ ਗਵਰਨਰ ਤੇ ਮੁੱਖ ਮੰਤਰੀ ਵਿੱਚੋਂ ਕੋਈ ਇੱਕ ਸਿੱਖ ਹੋਊਗਾ ਔਰ ਮੰਤਰੀ ਮੰਡਲ 'ਚ ਅੱਧੋਂ ਵੱਧ ਦਾ ਹਿੱਸਾ ਹੋਊਗਾ, ਅੱਧੋਂ ਵੱਧ ਦਾ। ਪਰ ਮਾਸਟਰ ਤਾਰਾ ਸਿੰਘ ਨੂੰ ਤਾਂ ਉਸ ਸਮੇਂ ਦਿਸਦਾ ਹੀ ਕੁਝ ਨਹੀਂ ਸੀ। ਉਹ ਤਾਂ ਹਿੰਦੂਆਂ ਅਤੇ ਸਿੱਖਾਂ ਦਾ ਸਾਂਝਾ ਨੇਤਾ ਬਣ ਕੇ ਸਭ ਕੁਝ ਹੀ ਭੁੱਲ ਗਿਆ ਸੀ। ਹੁਣ ਉਹ ਪੈਪਸੂ ਦੀ ਵਿਰੋਧਤਾ ਕਰ ਰਿਹਾ ਸੀ। ਅਸਲ 'ਚ ਪੈਪਸੂ ਦੀ ਬਣਤਰ ਨੂੰ ਦੇਖ ਕੇ ਉਹਨੂੰ ਸ਼ਰਮ ਆ ਰਹੀ ਸੀ। ਪੈਪਸੂ ਵਿੱਚੋਂ ਉਹਨੂੰ ਆਪਣੀ ਹਾਰ ਦਿਸ ਰਹੀ ਸੀ। ਜਿਸ ਪਟਿਆਲਾ ਮਹਾਰਾਜੇ ਨੂੰ ਉਹ ਵੰਡ ਤੋਂ ਪਹਿਲਾਂ ਸਮਝਦਾ ਹੀ ਕੱਖ ਨਹੀਂ ਸੀ, ਉਹ ਤਾਂ ਆਪਣੀ ਸਿਆਣਪ ਨਾਲ ਪੈਪਸੂ ਦੇ ਰੂਪ ਦੇ ਵਿੱਚ ਆਪਣੇ ਲਈ ਇੱਕ ਸਿੱਖ ਸਟੇਟ ਬਣਵਾ ਗਿਆ ਸੀ ਤੇ ਆਪ ਇਹਦਾ ਜੱਦੀ ਤੇ ਉਮਰ ਭਰ ਲਈ ਰਾਜ ਪ੍ਰਮੁੱਖ ਦਾ ਅਹੁਦਾ ਵੀ ਉਹ ਲੈ ਗਿਆ। ਪਰ ਵਿਚਾਰਾ ਮਾਸਟਰ ਪੰਜਾਬ 'ਚ ਸਾਰਾ ਕੁਝ ਗਵਾ ਚੁੱਕਿਆ ਸੀ। ਪੰਜਾਬ ਦੇ ਮੁਕਾਬਲੇ ਤੇ ਪੈਪਸੂ ਵਿੱਚ ਸਾਰੇ ਪਾਸੇ ਸਿੱਖ ਸੱਭਿਆਚਾਰ ਸਥਾਪਿਤ ਸੀਗਾ। ਪੈਪਸੂ ਦੀ ਰਾਜਧਾਨੀ ਪਟਿਆਲਾ ਪੂਰੇ ਸਿੱਖ ਸੱਭਿਆਚਾਰ ਵਾਲਾ ਸ਼ਹਿਰ ਸੀ। ਸੱਭਿਆਚਾਰ ਵਿੱਚ ਅਨੇਕਾਂ ਪੱਖਾਂ ਤੋਂ ਪਟਿਆਲਾ ਆਪਣੀ ਧਾਕ ਜਮਾ ਚੁੱਕਿਆ ਸੀ। ਪਟਿਆਲਾ ਸ਼ਾਹੀ ਪੱਗ, ਪਟਿਆਲਾ ਸ਼ਾਹੀ ਸਲਵਾਰ, ਪਟਿਆਲਾ ਪਰਾਂਦੀਆਂ ਪੰਜਾਬੀ ਲੋਕਾਂ 'ਚ ਆਪਣਾ ਨਾਂ ਬਣਾ ਚੁੱਕੀਆਂ ਸਨ। ਪਰ ਪੰਜਾਬ ਤਾਂ ਆਪਣੀ ਇਤਿਹਾਸਕ ਅਤੇ ਸ਼ਾਨਦਾਰ ਪਿਛੋਕੜ ਰੱਖਣ ਵਾਲੀ ਰਾਜਧਾਨੀ ਲਾਹੌਰ ਸੀ ਜਿਹੜੀ, ਉਹਨੂੰ ਵੀ ਹੱਥੋਂ ਗਵਾ ਬੈਠਾ ਸੀ। ਹੁਣ ਆਰਜ਼ੀ ਤੌਰ ਤੇ ਪੰਜਾਬ ਦੀ ਨਵੀਂ ਰਾਜਧਾਨੀ ਸ਼ਿਮਲੇ ਵਿੱਚ ਬਣਾਈ ਗਈ ਸੀ। ਪੰਜਾਬੀਆਂ ਨੇ ਤਾਂ ਸ਼ਿਮਲਾ ਕਦੇ ਰੱਜ ਕੇ ਵੇਖਿਆ ਹੀ ਨਹੀਂ ਸੀ। ਹੁਣ ਰਾਜਧਾਨੀ ਬਣਾਏ ਜਾਣ ਨਾਲ ਸ਼ਿਮਲੇ ਦੇ ਪਹਾੜੀ ਲੋਕ ਸਰਦਾਰਾਂ ਵੱਲੋਂ ਉੱਥੇ ਜਾਣ ਕਰਕੇ ਚਿੰਤਤ ਹੋ ਗਏ ਸੀ ਕਿ ਉਹ ਇੱਥੇ ਆ ਕੇ ਰਹਿਣਗੇ। ਹੁਣ ਸ਼ਿਮਲਾ ਸਾਰਾ ਹੀ ਪਹਾੜੀ ਸੱਭਿਆਚਾਰ ਵਾਲਾ ਸੀ ਤੇ ਪੰਜਾਬੀਆਂ ਲਈ ਇੱਕਦਮ ਓਪਰਾ ਸ਼ਹਿਰ ਸੀ। 15 ਅਗਸਤ 1947 ਨੂੰ ਸ਼ਿਮਲਾ ਵਿੱਚ ਪੰਜਾਬ ਦੀ ਨਵੀਂ ਸਰਕਾਰ ਨੂੰ ਸਹੁੰ ਚੁਕਾਈ ਗਈ, ਪਰ ਇਸ ਸਮਾਰੋਹ ਵਿੱਚ ਮਾਸਟਰ ਤਾਰਾ ਸਿੰਘ ਨੂੰ ਬੁਲਾਇਆ ਹੀ ਨਹੀਂ ਗਿਆ। ਇਧਰ ਪੈਪਸੂ ਦੀ ਸਰਕਾਰ ਬਣਨ ਸਮੇਂ 15 ਜੁਲਾਈ 1948 ਨੂੰ ਮਾਸਟਰ ਤਾਰਾ ਸਿੰਘ ਨੂੰ ਬਕਾਇਦਾ ਰੂਪ ਦੇ ਵਿੱਚ ਸੱਦਾ ਪੱਤਰ ਭੇਜਿਆ ਗਿਆ ਸੀ ਔਰ ਮੰਤਰੀ ਮੰਡਲ ਬਣਾਉਣ ਲਈ ਉਹਦੀ ਪਾਰਟੀ ਰਿਆਸਤੀ ਅਕਾਲੀ ਦਲ ਦੇ ਦੋ ਨੁਮਾਇੰਦਿਆਂ ਨੂੰ ਸ਼ਾਮਲ ਕਰਨ ਦੀ ਪੇਸ਼ਕਸ਼ ਵੀ ਕੀਤੀ ਗਈ ਸੀ, ਪਰ ਨਾ ਮਾਸਟਰ ਤਾਰਾ ਸਿੰਘ ਇਸ ਸਹੁੰ ਚੁੱਕ ਸਮਾਗਮ 'ਚ ਸ਼ਾਮਲ ਹੋਇਆ ਸੀ ਤੇ ਨਾ ਹੀ ਮੰਤਰੀ ਮੰਡਲ ਵਿੱਚ ਕੀਤੀ ਗਈ ਪੇਸ਼ਕਸ਼ ਨੂੰ ਉਹਨੇ ਸਵੀਕਾਰ ਕੀਤਾ ਸੀ। ਪੈਪਸੂ ਦੇ ਵਿੱਚ ਦੋਸਤੋ ਤਿੰਨ ਵੱਡੀਆਂ ਪਾਰਟੀਆਂ ਸਨ, ਉਹ ਸਨ ਰਿਆਸਤੀ ਪਰਜਾ ਮੰਡਲ, ਰਿਆਸਤੀ ਅਕਾਲੀ ਦਲ ਤੇ ਲੋਕ ਸੇਵਕ ਸਭਾ। ਹੋਰ ਕਮਿਊਨਿਸਟਾਂ ਦੀ ਕੋਈ ਜ਼ਿਆਦਾ ਅਹਿਮੀਅਤ ਨਹੀਂ ਸੀ। ਰਿਆਸਤੀ ਪਰਜਾ ਮੰਡਲ ਅਸਲ ਦੇ ਵਿੱਚ ਰਿਆਸਤੀ ਪ੍ਰਦੇਸ਼ ਕਾਂਗਰਸ ਸੀ।
ਮਹਾਰਾਜਾ ਭੁਪਿੰਦਰ ਸਿੰਘ ਨੇ ਆਪਣੇ ਜਿਉਂਦੇ ਜੀ ਨਾ ਪਟਿਆਲਾ ਰਿਆਸਤ ਵਿੱਚ ਤੇ ਨਾ ਹੀ ਦੂਜੀਆਂ ਰਿਆਸਤਾਂ ਵਿੱਚ ਕਾਂਗਰਸ ਨੂੰ ਜਥੇਬੰਦ ਹੋਣ ਦਿੱਤਾ ਸੀ। ਕਾਂਗਰਸ ਨੂੰ ਜਥੇਬੰਦ ਕਰਨ ਵਾਲੇ ਜ਼ਿਆਦਾਤਰ ਹਿੰਦੂ ਬਾਣੀਏ ਸਨ। ਇਹ ਮਹਾਰਾਜਾ ਭੁਪਿੰਦਰ ਸਿੰਘ ਦੀਆਂ ਧਮਕੀਆਂ ਤੋਂ ਡਰ ਗਏ ਸੀ। ਪਰ ਜਦੋਂ ਭੁਪਿੰਦਰ ਸਿੰਘ ਨੇ ਬਿਨਾਂ ਮਤਲਬ ਹੀ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਨਾਲ ਪੰਗਾ ਲੈ ਲਿਆ ਸੀ ਤੇ ਰਿਆਸਤੀ ਹਿੰਦੂਆਂ ਸਿੱਖਾਂ ਨੇ ਮਿਲ ਕੇ ਮਹਾਰਾਜੇ ਉੱਪਰ ਦਬਾਅ ਪਾਉਣ ਲਈ ਕਾਂਗਰਸ ਦੀ ਬਜਾਏ ਰਿਆਸਤੀ ਪਰਜਾ ਮੰਡਲ ਨਾਂ ਦੀ ਇੱਕ ਪਾਰਟੀ ਬਣਾ ਲਈ ਸੀ। ਕੰਮ ਸਾਰਾ ਕਾਂਗਰਸ ਦੇ ਪ੍ਰੋਗਰਾਮ ਦੇ ਅਨੁਸਾਰ ਹੀ ਹੁੰਦਾ ਸੀ। ਰਿਆਸਤਾਂ ਦੇ ਸਭ ਹਿੰਦੂ ਤੇ ਕੁਝ ਕਾਮਰੇਡ ਇਹਨਾਂ ਨੇ ਇਕੱਠਿਆਂ ਹੋ ਕੇ ਸਰਦਾਰ ਸੇਵਾ ਸਿੰਘ ਠੀਕਰੀ ਵਾਲਿਆਂ ਨੂੰ ਜੇਲ੍ਹ 'ਚ ਬੈਠਿਆਂ ਨੂੰ ਹੀ ਆਪਣਾ ਪ੍ਰਧਾਨ ਚੁਣ ਲਿਆ। ਇਸ ਲਈ ਜਦੋਂ ਤੱਕ ਸਰਦਾਰ ਠੀਕਰੀ ਵਾਲਾ ਸਾਹਿਬ ਇਹਦੇ ਪ੍ਰਧਾਨ ਰਹੇ ਸੀ ਤਾਂ ਪਰਜਾ ਮੰਡਲ ਦਾ ਵੀ ਸਿੱਖ ਪ੍ਰਭਾਵ ਬਣਿਆ ਰਿਹਾ ਸੀ। ਪਰ 47 ਦੀ ਵੰਡ ਨਾਲ ਜਿੱਥੇ ਪੂਰਬੀ ਪੰਜਾਬ ਦੇ ਹਿੰਦੂ ਦੇ ਵਿੱਚ ਅੰਤਾਂ ਦਾ ਰਾਜਸੀ ਹੰਕਾਰ ਆ ਗਿਆ ਸੀ, ਉੱਥੇ ਰਿਆਸਤੀ ਹਿੰਦੂਆਂ ਵਿੱਚ ਵੀ ਅੰਤਾਂ ਦਾ ਹੰਕਾਰ ਆ ਗਿਆ। 47 ਚ ਸੰਗਰੂਰ ਦੇ ਮੂਣਕ ਪਿੰਡ ਦਾ ਬਾਣੀਆ ਬ੍ਰਿਸ਼ਭਾਨ ਇਹ ਰਿਆਸਤੀ ਪਰਜਾ ਮੰਡਲ ਦਾ ਪ੍ਰਧਾਨ ਬਣ ਗਿਆ। ਇਹ ਬ੍ਰਿਸ਼ਭਾਨ ਹੱਦੋਂ ਵੱਧ ਫਿਰਕੂ ਤੇ ਸਿੱਖ ਵਿਰੋਧੀ ਸੀ। ਭਾਵੇਂ ਕਿ ਪੜ੍ਹਿਆ ਲਿਖਿਆ ਵਕੀਲ ਸੀ, ਪਰ ਭਾਰਤ ਦੀ ਆਜ਼ਾਦੀ ਨੇ ਜਲੰਧਰ ਦੇ ਮਹਾਸ਼ਿਆਂ ਵਾਂਗ ਇਹਦਾ ਵੀ ਦਿਮਾਗ ਹਿਲਾ ਦਿੱਤਾ ਸੀ। ਇਹ ਪੈਪਸੂ ਬਣਾਏ ਜਾਣ ਦਾ ਕੱਟੜ ਵਿਰੋਧੀ ਸੀ। ਇਹਨੇ ਅਨੇਕਾਂ ਹੀ ਵਾਰ ਕੇਂਦਰੀ ਨੇਤਾਵਾਂ ਨੂੰ ਮਿਲ ਕੇ ਪੈਪਸੂ ਨੂੰ ਬਣਾਉਣ ਤੋਂ ਰੋਕਣ ਲਈ ਲਿਖਤੀ ਮੈਮੋਰੰਡਮ ਵੀ ਦਿੱਤੇ ਸੀ। ਪਰ ਦੇਸ਼ ਦਾ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਕਿਉਂਕਿ ਰਿਆਸਤਾਂ ਨਾਲ ਵਚਨਬੱਧ ਸੀ, ਇਸ ਲਈ ਉਹਨਾਂ ਨੇ ਇਹਨਾਂ ਦੀ ਵਿਰੋਧਤਾ ਨੂੰ ਗੌਲਿਆ ਹੀ ਨਹੀਂ। ਪੈਪਸੂ ਨੂੰ ਸੰਵਿਧਾਨਕ ਦਰਜਾ ਮਿਲ ਜਾਣ ਦੇ ਬਾਵਜੂਦ ਵੀ ਬ੍ਰਿਸ਼ਭਾਨ ਦੀ ਪਰਜਾ ਮੰਡਲ ਨੇ ਪੈਪਸੂ ਨੂੰ ਮਾਨਤਾ ਨਹੀਂ ਦਿੱਤੀ ਸੀ। ਰਿਆਸਤੀ ਪਰਜਾ ਮੰਡਲ ਪੈਪਸੂ 'ਚ ਸਭ ਤੋਂ ਵੱਡੀ ਪਾਰਟੀ ਸੀ। ਸਾਰੇ ਹਰਿਆਣਵੀ ਹਿੰਦੂ ਇਹਦੇ ਵਿੱਚ ਸ਼ਾਮਲ ਸਨ। ਦੂਜੇ ਨੰਬਰ ਤੇ ਲੋਕ ਸਭਾ ਪਾਰਟੀ ਸੀ। ਇਹਨੂੰ ਅਸਲ ਦੇ ਵਿੱਚ ਜਥੇਦਾਰ ਊਧਮ ਸਿੰਘ ਨਾਗੋਕੇ ਨੇ ਬਣਾਇਆ ਸੀ। ਨਾਗੋਕੇ ਮਾਝੇ ਦੇ ਬੜੀ ਧਨਾਢ ਅਤੇ ਸਿੱਕੇਬੰਦ ਜੱਟ ਸਿੱਖ ਸਨ। ਬੇਸ਼ੱਕ ਇਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਵਿੱਚ ਵੀ ਰਹੇ ਸੀ, ਪਰ ਇਹ ਮਾਸਟਰ ਤਾਰਾ ਸਿੰਘ ਦੇ ਸਖਤ ਵਿਰੋਧੀ ਸੀ। 47 ਦੇ ਸੱਤਾ ਦੇ ਤਬਾਦਲੇ ਦੇ ਨਾਲ ਹੀ ਇਹ ਲਗਭਗ ਅੱਧੇ ਅਕਾਲੀ ਵਿਧਾਇਕਾਂ ਨਾਲ ਕਾਂਗਰਸ ਵਿੱਚ ਸ਼ਾਮਲ ਹੋ ਗਏ ਸੀ। ਮਹਾਰਾਜਾ ਪਟਿਆਲਾ ਨਾਲ ਇਹਨਾਂ ਦੇ ਬਹੁਤ ਚੰਗੇ ਸੰਬੰਧ ਸੀ ਤੇ ਇਹ ਪੈਪਸੂ ਨੂੰ ਬਣਾਏ ਜਾਣ ਦੇ ਹੱਕ 'ਚ ਸਨ। ਇਸੇ ਕਰਕੇ ਹੀ ਰਿਆਸਤੀ ਸਿੱਖਾਂ ਦੇ ਵਿੱਚ ਜਥੇਦਾਰ ਊਧਮ ਸਿੰਘ ਨਾਗੋਕੇ ਬੜਾ ਹਰਮਨ ਪਿਆਰਾ ਸੀ। ਇਹਨਾਂ ਨੇ ਕਰਨਲ ਰਘਵੀਰ ਸਿੰਘ ਦੀ ਅਗਵਾਈ ਹੇਠ ਪੈਪਸੂ ਵਿੱਚ ਲੋਕ ਸੇਵਕ ਸਭਾ ਬਣਾਈ ਹੋਈ ਸੀ। ਇਸ ਸਭਾ ਦਾ ਪੈਪਸੂ ਦੇ ਵਿੱਚ ਬੜਾ ਚੰਗਾ ਆਧਾਰ ਸੀ। ਤਾਂ ਦੋਸਤੋ, ਇਹ ਸੀ ਅੱਜ ਦਾ ਭਾਗ। ਹੁਣ ਅੱਗੇ ਸੁਣਿਓ ਕੀ ਕੀ ਹੁੰਦਾ ਇਸ ਸਿੱਖ ਸਟੇਟ ਦੇ ਵਿੱਚ ਤੇ ਕਿੱਦਾਂ ਖਤਮ ਹੁੰਦੀ ਹੈ। ਸੋ ਦੋਸਤੋ, ਮਿਲਦੇ ਹਾਂ ਅਗਲੇ ਭਾਗ 'ਚ, ਦਿਓ ਆਗਿਆ। ਸਤਿ ਸ੍ਰੀ ਅਕਾਲ।